ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੰਮ੍ਰਿਤਸਰ ਵਾਸੀਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਮਹਿਸੂਸ ਹੋਏਗੀ, 6 ਅਕਤੂਬਰ ਦਿਨ ਐਤਵਾਰ ਨੂੰ ਅਸੀਂ ਪਾਵਨ ਵਾਲਮੀਕੀ ਪ੍ਰਗਟ ਦਿਵਸ ਵੱਲੋਂ ਇੱਕ ਸੱਭਿਆਚਾਰਕ ਮੇਲਾ ਕਰਾ ਰਹੇ ਹਾਂ, ਜਿਸ ਵਿੱਚ ਨਾਮੀ ਕਲਾਕਾਰ ਆ ਰਹੇ ਨੇ।
ਇਹ ਕੀ ਪ੍ਰੋਗਰਾਮ ਹੈ ਤੇ ਕਿੱਥੇ ਕਰਾਇਆ ਜਾ ਰਿਹਾ ਤੇ ਕਿਉਂ ਕਰਾਇਆ?
ਇਹ ਪ੍ਰੋਗਰਾਮ ਹੈ ਜੀ, ਇਹ ਜਿਹੜਾ ਪ੍ਰੋਗਰਾਮ ਆ, ਜੋ ਅੱਜ ਸਮਾਜ ਦੇ ਵਿੱਚ ਨਸ਼ੇ ਜਿਹੜੇ ਆ ਨੌਜਵਾਨੀ ਨੂੰ ਘੁਣ ਵਾਂਗੂ ਖਾ ਰਹੇ ਆ, ਇਹ ਉਸ ਨੌਜਵਾਨੀ ਨੂੰ ਜਾਗਰੂਕ ਕਰਨ ਲਈ ਅਸੀਂ ਇੱਕ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਉੱਤੇ ਇੱਕ ਇਹ ਪ੍ਰੋਗਰਾਮ ਰਖਾਇਆ ਵਾ, ਸੱਭਿਆਚਾਰਕ ਮੇਲਾ। ਤੇ ਲੋਕਾਂ ਨੂੰ ਇਹਦੇ ਤੇ ਸੰਦੇਸ਼ ਇਹੀ ਦੇਣਾ ਵਾ ਕਿ ਨਸ਼ਿਆਂ ਤੋਂ ਦੂਰ ਰਹੋ, ਮਿਊਜ਼ਿਕ ਨਾਲ ਜੁੜੋ, ਕਬੱਡੀ ਨਾਲ ਜੁੜੋ, ਕਿਸੇ ਵੀ ਸਪੋਰਟਸ ਨਾਲ ਜੁੜੋ, ਪਰ ਨਸ਼ਿਆਂ ਤੋਂ ਪਰਹੇਜ਼ ਰੱਖੋ ਤੇ ਨਸ਼ਿਆਂ ਤੋਂ ਦੂਰ ਰੱਖੋ।
ਕਿੱਥੇ ਕਰਾਇਆ ਜਾ ਰਿਹਾ ਤੇ ਕੌਣ ਕੌਣ ਆ ਰਿਹਾ?
ਇਹ ਰਤਨ ਸਿੰਘ ਚੌਂਕ 'ਚ ਕਰਾਇਆ ਜਾ ਰਿਹਾ ਜੀ। ਤੇ ਪਹਿਲੀ ਤੇ ਇਹਦੇ 'ਚ ਗੱਲ ਹੈ ਵੀ ਇਹਦੇ 'ਚ ਕੋਈ ਨਹੀਂ ਆ ਰਿਹਾ ਜੀ, ਇਹਦੇ 'ਚ ਸਾਰੇ ਹੀ ਕੋਈ ਆਪਾਂ ਲੀਡਰ ਨਹੀਂ ਬੁਲਾਇਆ ਵੀ, ਇਹ ਬਿਲਕੁਲ ਨਾਨ ਪੋਲੀਟੀਕਲ ਪ੍ਰੋਗਰਾਮ ਹੈ ਜੀ ਸਾਡੇ ਸਮਾਜ ਦਾ। ਇਹ 'ਚ ਸਾਡੇ ਸਮਾਜ ਦੇ ਸਿਰਮੌਰ ਆਗੂ ਹੋਣਗੇ ਤੇ ਸਾਡੇ ਪਤਵੰਤੇ ਸੱਜਣ ਹੋਣਗੇ। ਤੇ ਇਹਨਾਂ ਦੇ ਨਾਲ ਨਾਲ ਜਿਹੜੇ ਸਾਡੇ ਬਹੁਤ ਹੀ ਮਤਲਬ ਪੰਜਾਬ ਦੇ ਸੁਪਰ ਹਿੱਟ ਸਿੰਗਰ ਨੇ, ਜਿਵੇਂ ਕਿ ਮਨਜੀਤ ਸਹੋਤਾ ਜੀ, ਬਾਗੀ ਜੀ, ਇੰਡੀਅਨ ਆਈਡਲ ਤੋਂ ਰਿਦਮ ਕਲਿਆਣ ਜੀ, ਵਿੱਕੀ ਗਿੱਲ ਜੀ ਤੇ ਦੋ ਤਿੰਨ ਸਿੰਗਰ ਮੇਰਾ ਖਿਆਲ ਹੋਰ ਆ, ਉਹ ਅਜੇ ਸਰਪ੍ਰਾਈਜ਼ ਹੈ ਜੀ, ਉਹ ਮੌਕੇ ਤੇ ਪਤਾ ਲੱਗੇਗਾ।
ਇਹ ਤੇ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ, ਤੇ ਇਸ ਦਾ ਕੀ ਕਾਰਨ ਹੈ?
ਇਹਦਾ ਕਾਰਨ ਇਹ ਹੈ ਜੀ, ਇਹ ਸਮੇਂ ਦੀ ਮੰਗ ਆ, ਇਹੋ ਜਿਹੇ ਪ੍ਰੋਗਰਾਮ ਸਮਾਜ ਨੂੰ ਕਰਾਉਣੇ ਪੈਣਗੇ। ਸਾਡੇ ਜਿੰਨੇ ਵੀ ਭਾਈਚਾਰੇ ਨੇ, ਜਿਵੇਂ ਕਿ SC, BC, OBC ਤੇ ST ਭਾਈਚਾਰਾ, ਅਸੀਂ ਇਹਨਾਂ ਨੂੰ ਐਕਸ਼ਨ ਕਮੇਟੀ ਵੱਲੋਂ ਕੋਸ਼ਿਸ਼ ਹੋਏਗੀ ਕਿ ਇਹਨਾਂ ਨੂੰ ਇੱਕ ਮੰਚ ਤੇ ਲਿਆਈਏ, ਤਾਂ ਜੋ ਸਾਰੇ ਰਲ ਕੇ ਆਪਣੇ ਸਮਾਜ ਦੀ ਗੱਲ ਕਰ ਸਕੀਏ, ਆਪਣੇ ਸਮਾਜ ਦੇ ਮੁੱਦੇ ਉਠਾ ਸਕੀਏ।
ਔਰ ਲੰਗਰ ਦਾ ਵੀ ਵੱਡੀ ਗਿਣਤੀ ਵਿੱਚ ਲੋਕਾਂ ਦਾ ਪ੍ਰਬੰਧ ਕੀਤਾ ਗਿਆ, ਤੇ ਹੋਰ ਕੀ ਕਿਹਦੇ ਕਿਹਦੇ ਵੱਲੋਂ ਜਿਹੜਾ ਤੁਹਾਨੂੰ ਸਹਿਯੋਗ ਹੈ?
ਲੰਗਰ ਦਾ ਪ੍ਰਬੰਧ ਹੈ ਜੀ ਜਿਹੜਾ ਗੁਰਮੀਤ ਜੀ, ਇਹ ਕਿਸੇ ਵੱਲੋਂ ਕੋਈ ਸਾਥ ਨਹੀਂ ਹੈ ਜੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਸਾਹਿਬ, ਜਿਹੜੇ ਕਿ ਇੰਟਰਨੈਸ਼ਨਲ ਮੇਕਅਪ ਆਰਟਿਸਟ ਨੇ, ਮਿਸਟਰ ਸ਼ਾਹਿਦ ਸ਼ਾਹਿਦ ਨਾਰ ਜੀ, ਮਿਸਟਰ ਸ਼ਾਹਿਦ ਨਾਰ ਜੀ, ਤੇ ਬਹੁਤ ਵੱਡੇ ਮੇਕਅਪ ਆਰਟਿਸਟ ਨੇ, ਇੰਟਰਨੈਸ਼ਨਲ ਲੈਵਲ ਤੇ ਇਹਨਾਂ ਦਾ ਕੰਮ ਹੈ।
ਸ਼ਾਹਿਦ ਨਾਰ। ਉਹਨਾਂ ਦਾ
ਤੇ ਸਾਰਾ ਹੀ ਜਿਹੜਾ ਲੰਗਰ ਦਾ ਪ੍ਰਬੰਧ ਆ, ਉਹਨਾਂ ਨੇ ਇੱਕੋ ਹੀ ਹੁਕਮ ਕੀਤਾ ਵੀ ਤੁਸੀਂ ਪਰਚੀ ਬਣਵਾਓ ਹਲਵਾਈ ਕੋਲ, ਜੋ ਕੁਝ ਚਾਹੀਦਾ ਤੇ ਮੈਨੂੰ ਪਰਚੀ ਭੇਜੋ। ਇਹ ਸਾਰਾ ਪ੍ਰਬੰਧ ਉਹਨਾਂ ਨੇ ਆਪਣੀ ਦੇਖ ਰੇਖ 'ਚ ਆਪ ਕੀਤਾ ਹੋਇਆ।
ਇਹ ਕਿੰਨੀ ਤਰੀਕ ਨੂੰ ਕਰਵਾਇਆ ਜਾ ਰਿਹਾ ਤੇ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤੁਹਾਨੂੰ ਅੱਗੇ ਵੀ ਰਿਪੀਟ ਕਰ ਚੁੱਕਿਆ ਜੀ ਵੀ ਲੋਕਾਂ ਨੂੰ ਮੈਸੇਜ ਇਹੀ ਆ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੇ ਧਰਮ ਨਾਲ ਜੁੜੋ, ਸਪੋਰਟਸ ਨਾਲ ਜੁੜੋ, ਮਿਊਜ਼ਿਕ ਨਾਲ ਜੁੜੋ, ਪਰ ਨਸ਼ਿਆਂ ਤੋਂ ਦੂਰ ਰਹੋ।
ਮੇਲੇ ਤੇ ਪੁੱਜਣ ਵਾਸਤੇ
ਮੇਲੇ ਵਿੱਚ ਸੰਗਤਾਂ ਨੂੰ ਇਹ ਮੈਸੇਜ ਹੈ ਜੀ, ਇਹ ਜਿਹੜਾ ਵਾ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਉੱਤੇ ਜਿਹੜਾ ਆਪਾਂ ਇਹ ਸੱਭਿਆਚਾਰਕ ਮੇਲਾ ਕਰਾ ਰਹੇ ਆ, ਇਹਦੇ ਵਿੱਚ ਲੋਕਾਂ ਦੇ ਮਨੋਰੰਜਨ ਲਈ ਜਿਹੜੇ ਆ ਪ੍ਰਸਿੱਧ ਆਰਟਿਸਟ ਜਿਹੜੇ ਆ ਪਰਫਾਰਮ ਕਰਨਗੇ ਸਟੇਜ ਤੇ, ਲੋਕ ਉਹਨਾਂ ਨੂੰ ਸੁਣਨ ਆ ਕੇ, ਉਹਨਾਂ ਦੀ ਵੀ ਹੌਸਲਾ ਅਫਜ਼ਾਈ ਕਰਨ ਆ ਕੇ, ਕਿਉਂਕਿ ਜਿਹੜੇ ਆਰਟਿਸਟ ਲੋਕ ਹੈ, ਜਿਹੜੀ ਉਹਨਾਂ ਦੀ ਰੂਹ ਦੀ ਖੁਰਾਕ ਹੈ, ਉਹ ਲੋਕ ਹੀ ਹੁੰਦੇ ਆ, ਪਬਲਿਕ ਹੀ ਹੁੰਦੀ ਹੈ। ਤੇ ਪਬਲਿਕ ਨੂੰ ਅਪੀਲ ਹੈ ਵੱਧ ਚੜ੍ਹ ਕੇ ਅੰਮ੍ਰਿਤਸਰ ਵਾਸੀ ਆਉਣ ਇੱਥੇ, ਮੇਲੇ ਦਾ ਆਨੰਦ ਮਾਣਨ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਇਹ ਜਿਹੜਾ 6 ਤਰੀਕ ਨੂੰ ਰਤਨ ਸਿੰਘ ਚੌਂਕ ਦੇ ਵਿੱਚ ਮੇਲਾ ਕਰਾਇਆ ਜਾ ਰਿਹਾ ਹੈ ਵਾਲਮੀਕ ਪ੍ਰਗਟ ਦਿਵਸ ਦੇ ਉਪਲਕਸ਼ ਤੇ, ਉਹ ਸਾਡਾ ਪਵਨ ਵੀਰ ਕਰਵਾ ਰਿਹਾ ਵਾ ਬੜੇ ਜੋਰਾਂ ਸ਼ੋਰਾਂ ਦੇ ਨਾਲ। ਅਸੀਂ ਸਾਰੇ ਇਹਨਾਂ ਦੇ ਨਾਲ ਆ ਤੇ ਵਧਾਈ ਦੇ ਪਾਤਰ ਆ ਤੇ ਅਸੀਂ ਹਰ ਪੱਖੋਂ ਇਹਦੇ ਨਾਲ ਆ ਜੀ। ਸਮਾਜ ਦੇ ਕੰਮਾਂ ਵਾਸਤੇ ਹਰ ਵੇਲੇ ਦਿਨ ਰਾਤ ਅਸੀਂ ਆਪਣੇ ਭਰਾ ਦੇ ਨਾਲ ਆ ਜੀ। ਧੰਨਵਾਦ।